ਹਾਂਜੀ, ਬਲੌਗ veerpal kaur ਵਿੱਚ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹ ਸਾ ਜਲਦੀ ਤੁਹਾਡੇ ਕੋਲੇ ਪਹੁੰਚੂਗੀ। ਲਓ ਜੀ, ਇਹ ਆਪਾਂ ਬਲੌਜ ਬਣਾ ਕੇ ਤਿਆਰ ਕਰ ਲਿਆ। ਚੱਲ ਚੱਲ ਇੱਥੋਂ ਚੱਲ ਚੱਲ ਫਿਰ। ਤੇ ਇਹ ਬਣਾ ਕੇ ਆਪਾਂ ਤਿਆਰ ਕਰ ਲਿਆ। ਲਓ ਜੀ, ਡਿਜ਼ਾਈਨ ਦਾ ਤਾਂ ਆਪਾਂ ਨੂੰ ਨਹੀਂ ਟਾਈਮ ਲੱਗਿਆ, ਮੈਂ ਨਹੀਂ ਤੁਹਾਨੂੰ ਦਿਖਾਉਂਦੀ ਤੇ ਪਰ ਆਪਾਂ ਤੁਹਾਨੂੰ ਕਰੋਸ਼ੀਆ ਕੀਤਾ ਦਿਖਾਉਣੇ ਆ। ਦੇਖੋ ਜੀ, ਕਿਸ ਤਰ੍ਹਾਂ ਗੋਲ ਗਲਾ ਕਿੱਡਾ ਸੋਹਣਾ ਬਣ ਕੇ ਤਿਆਰ ਹੋਇਆ। ਦੇਖੋ, ਇਹ ਆਪਾਂ ਕਰੋਸ਼ੀਆ ਕਰਤਾ। ਦੇਖੋ ਜੀ, ਚੌਰਸ ਗਲੇ ਤੇ ਤੇ ਵੀ ਚੌਰਸ ਗਲੇ ਦਾ ਤੇ ਗੋਲ ਗਲੇ ਦਾ ਦੇਖੋ ਇਸ ਤਰ੍ਹਾਂ ਫਰਕ ਹੁੰਦਾ ਵਾ। ਲਓ ਜੀ, ਕਿੰਨਾ ਸੋਹਣਾ ਗੋਲ ਬਣ ਕੇ ਤਿਆਰ ਹੋਇਆ। ਦੇਖੋ ਜੀ, ਇਹ ਆਪਾਂ ਇੱਧਰ ਵੀ ਕਰੋਸ਼ੀਆ ਕਰਤਾ। ਆਹ ਚੀਜ਼ ਤੇ ਵੀ ਕਰੋਸ਼ੀਆ ਕਰਤਾ। ਦੇਖੋ ਜੀ, ਕਰੋਸ਼ੀਆ ਆਪਾਂ ਇਸ ਤਰ੍ਹਾਂ ਕੀਤਾ ਜਿਵੇਂ ਕਟਾਮ ਨਿਕਲੇ ਹੁੰਦੇ ਆ। ਮੈਂ ਹਮੇਸ਼ਾ ਹੀ ਕਰੋਸ਼ੀਆ ਇਸ ਤਰ੍ਹਾਂ ਹੀ ਕਰਦੀ ਹੁੰਦੀ ਆ ਜਿੱਦਾਂ ਕਟਾਮ ਹੁੰਦੇ ਆ। ਦੇਖੋ ਜੀ, ਤੁਸੀਂ ਵੀ ਕਰੋਸ਼ੀਆ ਇਸ ਤਰ੍ਹਾਂ ਕਰਿਆ ਕਰੋ। ਜਦੋਂ ਮਤਲਬ ਵੀ ਤਿੰਨ ਵਾਰੀ ਆਪਾਂ ਇਹਦੇ ਵਿੱਚ ਦੀ ਕੱਢਤਾ, ਜਦੋਂ ਤੁਸੀਂ ਅਖੀਰਲਾ ਕੱਢਣਾ ਉਹ ਤੁਸੀਂ ਇੱਕ ਬਾਲ ਨਹੀਂ ਪਾਉਣਾ, ਬਿਨਾਂ ਬਾਲ ਤੋਂ ਇੱਕ ਕੱਢਿਆ ਕਰੋ। ਦੇਖੋ ਜੀ, ਫਿਰ ਇਸ ਤਰ੍ਹਾਂ ਬਹੁਤ ਸੋਹਣਾ ਬਣ ਕੇ ਇਹ ਜਿੱਦਾਂ ਕਟਾਮ ਕੱਢੇ ਹੁੰਦੇ ਆਪਾਂ ਇਸ ਤਰ੍ਹਾਂ ਬਣ ਜਾਂਦਾ। ਦੇਖੋ ਜੀ, ਆਹ ਚੀਜ਼ ਆਪਾਂ ਤਿੰਨ ਵਾਰੀ ਪਾਉਣੇ ਬਲ ਪਾ ਕੇ ਇੱਥੋਂ। ਜਿੱਦਾਂ ਆਪਾਂ ਅਖੀਰਲਾ ਪਾਉਣਾ, ਪਹਿਲਾਂ ਮੁੱਢ ਤੋਂ ਪਾਉਣਾ, ਉਦੋਂ ਵੀ ਸ਼ੁਰੂ ਤੋਂ ਪਾਉਣਾ, ਉਹ ਵੀ ਤੁਸੀਂ ਪਾਉਣਾ ਇਸ ਤਰ੍ਹਾਂ ਵੀ ਇਕੱਲਾ ਫੋਕਾ ਪਾਉਣਾ, ਵਲ ਪਾ ਕੇ ਨਹੀਂ ਕੱਢਣਾ ਹੈਗਾ। ਤੇ ਫਿਰ ਬਹੁਤ ਸੋਹਣਾ ਕਟਾਮ ਬਣਦੇ ਆ। ਦੇਖੋ, ਆਪਾਂ ਇੱਕ ਸਾਰੇ ਇਸ ਤਰ੍ਹਾਂ ਬਣਾਉਣੇ ਹੁੰਦੇ ਆ। ਦੇਖੋ, ਸਾਰਾ ਇਸ ਤਰ੍ਹਾਂ ਬਣਿਆ ਹੈ ਜਿੱਦਾਂ ਕਟਾਮ ਕੱਢੇ ਹੁੰਦੇ ਆ। ਲਓ, ਤੁਸੀਂ ਵੀ ਇਸ ਤਰ੍ਹਾਂ ਗੋਲ ਕਟਾਮ ਵਾਲਾ ਗਲਾ ਬਣਾਇਆ ਕਰੋ। ਬਹੁਤ ਸੋਹਣਾ ਬਣ ਕੇ ਇਹ ਕਟਾਮ ਤਿਆਰ ਹੁੰਦੇ ਆ। ਇਹ ਆਪਾਂ ਕਰੋਸ਼ੀਏ ਨਾਲ ਕੀਤਾ ਗਾ। ਕਰੋਸ਼ੀਏ ਆਪਾਂ ਤੁਹਾਨੂੰ ਦਿਖਾਉਣੇ ਆ ਕਿਹੜਾ ਨੰਬਰ ਦਾ ਵਰਤਦੇ ਆ। ਲਓ ਜੀ, ਕਰੋਸ਼ੀਏ ਆਪਾਂ ਬਾਰਾਂ ਨੰਬਰ ਦਾ ਵਰਤਦੇ ਹੁੰਦੇ ਆ। ਇਹ ਜ਼ਿਆਦਾ ਮੋਟਾ ਨਹੀਂ ਆਪਣੇ ਕੋਲ ਕਰੋਸ਼ੀਆ, ਮੈਂ ਵੀ ਨਾ ਬਾਹਲਾ ਬਰੀਕ ਤੇ ਨਾ ਮੋਟਾ, ਬਾਰਾਂ ਨੰਬਰ ਦਾ ਇਸ ਤਰ੍ਹਾਂ ਕਰੋਸ਼ੀਆ ਆਪਾਂ ਵਰਤਦੇ ਹੁੰਦੇ ਆ। ਇੱਕ ਮੈਂ ਹਮੇਸ਼ਾ ਕਰੋਸ਼ੀਆ ਸਟੀਲ ਦਾ ਹੀ ਵਰਤਦੀ ਹੁੰਦੀ ਆ। ਇੱਕ ਤਾਂ ਹੁੰਦਾ ਜਿੱਦਾਂ ਸਲਾਈਆਂ ਹੁੰਦੀਆਂ ਨੇ, ਇਸ ਤਰ੍ਹਾਂ ਹੁੰਦਾ ਵਾ। ਇਹ ਨਹੀਂ ਮੈਥੋਂ, ਇਹ ਜਦੋਂ ਮੈਨੂੰ ਉੱਥੋਂ ਨਹੀਂ ਲੋਟ ਆਉਂਦਾ ਹੈਗਾ ਇਹ। ਤੇ ਲੈ ਕੇ ਤਾਂ ਮੈਂ ਇਹ ਵੀ ਆਈ ਸੀ, ਪਤਾ ਨਹੀਂ ਕਿੱਥੇ ਰੱਖ ਰੁੱਖ ਕੇ ਭੁੱਲ ਗਈ। ਸਟੀਲ ਦਾ ਵੀ ਸੀ ਪੁਰਾਣਾ, ਤੇ ਉਹ ਵੀ ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ। ਫਿਰ ਆਪਾਂ ਲੈ ਕੇ ਆਂਦਾ, ਕਿਉਂਕਿ ਦਸ ਖਨ ਵੀਹ ਕੁ ਰੁਪਏ ਦਾ ਆ ਜਾਂਦਾ, ਬਾਹਲਾ ਮਹਿੰਗਾ ਤਾਂ ਹੈ ਨਹੀਂ।
ਤੇ ਤੁਸੀਂ ਸਟੀਲ ਦਾ ਵਰਤਿਆ ਕਰੋ ਇਹਦੇ ਨਾਲ ਬਾਬਾ। ਕਰੋਸ਼ੀਏ ਤਾਂ ਬਹੁਤ ਤਰ੍ਹਾਂ ਦੇ ਹੈਗੇ, ਪਰ ਆਪਾਂ ਤਾਂ ਸਿੰਪਲ ਜਿਹੀ ਲਾ ਕੇ ਠੀਕ ਰਹਿੰਦਾ ਵਾ, ਕਿਉਂਕਿ ਗੁੰਮ ਵੀ ਹੋ ਜਾਏ ਤਾਂ ਵੀ ਕੋਈ ਗੱਲ ਨਹੀਂ, ਕਈ ਵਾਰ ਰੱਖ ਕੇ ਭੁੱਲ ਜਾਂਦੇ ਆ। ਲਓ ਜੀ, ਦੇਖੋ ਕਿੱਡਾ ਸੋਹਣਾ ਬਣ ਕੇ ਤਿਆਰ ਹੋਇਆ ਗਾ। ਡਿਜ਼ਾਈਨ ਆਪਾਂ ਤੁਹਾਨੂੰ ਫਿਰ ਦਿਖਾ ਦਾਂਗੇ, ਜੇ ਆਪਣੇ ਕੋਲ ਟਾਈਮ ਹੁੰਦਾ ਡਿਜ਼ਾਈਨ ਦਿਖਾਉਂਗੇ। ਤੇ ਇਸ ਤਰ੍ਹਾਂ ਆਪਾਂ ਮੋਢੇ ਦਾ ਦੇਖੋ। ਲਓ ਜੀ, ਬਹੁਤ ਸੋਹਣਾ ਬਣ ਕੇ ਤਿਆਰ ਰੈਡੀ ਹੋ ਗਿਆ। ਹੁਣ ਆਪਾਂ ਨੂੰ ਅਜੇ ਗੂਗਲ ਪੇ ਅੱਜ ਉਹਨਾਂ ਨੇ ਕੀਤਾ ਨਹੀਂ, ਜੇ ਗੂਗਲ ਪੇ ਆਪਾਂ ਨੂੰ ਕਰ ਦਿੰਦੇ ਫਿਰ ਅੱਜ ਘਰ ਦੇ ਗਏ ਸੀਗੇ, ਕੋਰੀਅਰ ਕਰਵਾ ਦਿੰਦੇ ਤੇ ਫਿਰ ਆਪਾਂ ਤੁਹਾਨੂੰ ਪੂਰਾ ਵੀਡੀਓ 'ਚ ਦੱਸਦੇ, ਆਪਾਂ ਰੇਟ ਵੀ ਦੱਸਦੇ, ਕਿੱਥੇ ਜਾਣਾ ਤੁਹਾਨੂੰ ਉਹ ਵੀ ਦੱਸਦੇ। ਲਓ ਜੀ, ਪੱਚਮ ਆਪਾਂ ਤੁਹਾਨੂੰ ਕੱਲ੍ਹ ਵੀ ਦਿਖਾਈ ਸੀ, ਆਪਾਂ ਤੁਹਾਨੂੰ ਅੱਜ ਵੀ ਦਿਖਾਉਣੀ ਆ। ਤੇ ਆਹ ਉੱਨ ਦਾ ਬਣਿਆ ਹੋਇਆ ਵਾ ਇਹ। ਲਓ ਦੇਖੋ ਜੀ, ਵਾਸ਼ ਕਰਨ ਵਾਲਾ ਕਿਉਂਕਿ ਚਿੱਟਾ ਹੋ ਜਾਂਦਾ ਮੈਲ ਆਪੇ, ਚਲੋ ਵਾਸ਼ ਕਰ ਲੈਣੀ, ਆਪਣੇ ਕੋਲ ਤਾਂ ਟਾਈਮ ਨਹੀਂ ਹੁੰਦਾ ਹੈਗਾ। ਜਾਨਵਰ ਕਾਹਤੋਂ ਬੋਲਦੇ ਨੇ? ਜਾਨਵਰ ਜਾਂ ਤਾਂ ਬਿੱਲੀ ਆ ਗਈ ਹੋਰ ਤੇ। ਲਓ ਜੀ, ਦੇਖੋ ਜੀ, ਆਹ ਤੁਹਾਨੂੰ ਮੈਂ ਦੱਸਤਾ ਵੀ ਤੁਸੀਂ ਵੀ ਇਸ ਤਰ੍ਹਾਂ ਕਟਾਮ ਕੱਢਿਆ ਕਰੋ, ਫਿਰ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਲਓ ਦੇਖੋ ਜੀ, ਗਲਾ ਨਾ ਵੱਡਾ ਨਾ ਛੋਟਾ, ਬਹੁਤ ਸੋਹਣਾ ਗਲਾ ਫਿੱਟ ਬਣ ਕੇ ਤਿਆਰ ਹੋਇਆ ਵਾ। ਲਓ ਚਲੋ ਜੀ, ਆਪਾਂ ਛੋਟੀ ਜਿਹੀ ਵੀਡੀਓ ਬਣਾਈ, ਜ਼ਿਆਦਾ ਲੰਬੀ ਆਪਾਂ ਵੀਡੀਓ ਬਣਾਈ ਨਹੀਂ ਹੈਗੀ। ਮੈਂ ਕਿਹਾ ਮੈਂ ਦਿਖਾਵਾਂ ਭੈਣਾਂ ਨੂੰ ਵੀ ਕਰੋਸ਼ੀਆ ਤੁਸੀਂ ਵੀ ਇਸ ਤਰ੍ਹਾਂ ਕਰਿਆ ਕਰੋ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਤੇ ਇਹ ਆਪਾਂ ਜਿਹੜਾ ਡਿਜ਼ਾਈਨ ਜਾਂਦਾ ਇੱਥੇ ਫਿਰ ਆਪਾਂ ਬੰਦ ਕਰਤਾ ਸੀ ਆਹ ਡਿਜ਼ਾਈਨ, ਕਿਉਂਕਿ ਇੱਥੇ ਪੁੱਠੇ ਨਹੀਂ ਸੀ ਬਚਦੇ, ਫਿਰ ਇਹ ਫਿਰ ਬੰਦ ਹੋ ਗਈ ਆਹ ਲੈਣ ਫਲੀ ਜਿਹੜੀ ਜਾਂਦੀ ਸੀਗੀ। ਤੇ ਜਿਹੜੀ ਫਿਰ ਆਹ ਫਲੀ ਸੀ ਇਹ ਫਿਰ ਤਾਂ ਤੱਕ ਗਈ ਸਾਰੀ, ਇਹ ਫਲੀ ਆਪਾਂ ਤਾਂ ਤੱਕ ਕਰਤੀ। ਤੇ ਇੱਥੇ ਸਾਈਡ ਤੇ ਕੁੰਡੇ ਫੁੱਕੇ ਜਿਹੜੇ ਜਾਂਦੇ ਸੀ ਆਪਾਂ ਉਹ ਫੁੱਕੇ ਕਰਤੇ, ਪੁੱਠੇ ਬੁਣਤੇ ਆਪਾਂ ਆਹ ਚੀਜ਼ ਪੁੱਠੀ ਬੁਣਤੇ। ਇੱਧਰਲੀ ਸਾਈਡ ਵੀ ਆਪਾਂ ਜਿਹੜੀ ਆਹ ਚੀਜ਼ ਜਾਂਦੀ ਥੱਲੇ ਫਿਰ ਤਾਂ ਤੱਕ ਗਈ ਹੈ, ਕਿਉਂਕਿ ਇੱਥੇ ਵੀ ਫਿਰ ਆਪਾਂ ਕੱਟਤੀ ਸੀਗੀ, ਇੱਥੇ ਵੀ ਦੋ ਕੁੰਡੇ ਰਹਿੰਦੇ ਸੀਗੇ, ਫਿਰ ਕੋ ਦੋ ਕੁੰਡਿਆਂ ਦੇ ਨਾਲ ਨਹੀਂ ਸੀ ਲੋਟ ਆਉਣਾ, ਫਿਰ ਆਪਾਂ ਨੂੰ ਤਾਂ ਇੱਥੇ ਛੱਡਣੀ ਪਈ। ਲਓ ਫਿਰ ਆਪਾਂ ਤਾਂ ਤੱਕ ਸਾਰੀਆਂ ਫਲੀਆਂ ਇੱਥੋਂ ਤੱਕ ਲਿਆਤੀਆਂ। ਬਹੁਤ ਸੋਹਣਾ ਬਣ ਕੇ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ ਤੁਸੀਂ ਵੀ ਆਪਦਾ ਆਰਡਰ ਬੁੱਕ ਕਰਵਾ ਸਕਦੇ ਆ। ਤੇ ਇਹ ਰੇਟ ਆਪਾਂ ਜਦੋਂ ਆਪਾਂ ਨੂੰ ਗੂਗਲ ਪੇ ਡਨ ਹੋ ਗਿਆ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਪਤਾ ਵੀ ਆਪਾਂ veerpal kaur vlogs ਦੇ ਵਿੱਚ ਹੀ ਆਪਾਂ ਸਾਰਾ ਦਿਖਾਉਣੇ ਹੁੰਦੇ ਆ। ਇਸ ਤਰ੍ਹਾਂ ਬਣਿਆ ਵਾ ਇਹ।
ਬਲੋਗ ਵੀਰਪਾਲ ਕੌਰ 'ਚ ਹੀ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਦੇ ਹੁੰਦੇ ਆ, ਜੋ ਰੇਟ ਆ, ਜੋ ਬੁਣਾਈ, ਜੋ ਡਿਜ਼ਾਈਨ ਕੁਛ ਵੀ ਆ। ਲਓ ਜੀ, ਚਲੋ ਜੀ ਠੀਕ ਆ, ਆਪਾਂ ਵੀ ਹੁਣ ਚਾਹ ਪੀਂਦੇ ਹਾਂ ਬਣਾ ਕੇ। ਅਤੇ ਬਲੌਜ ਆਪਾਂ ਰੈਡੀ ਕਰਤਾ, ਹਜੇ ਕਰੋਸ਼ੀਆ ਵਗੈਰਾ ਆਪਣਾ ਇੱਥੇ ਹੀ ਪਿਆ ਗਾ, ਹੁਣ ਰੈਡੀ ਕੀਤਾ ਗਾ। ਚਲੋ ਜੀ ਠੀਕ ਆ।